ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਪੰਜਾਬ ਨੇ ਹੜ੍ਹਾਂ ਦੀ ਸਥਿਤੀ ਘੇਰੀ ਹੋਈ ਹੈ, ਜਿੱਥੇ ਪੰਜਾਬ ਦੇ ਵਿੱਚ ਪਾਣੀ ਹੀ ਪਾਣੀ ਹੋ ਚੁੱਕਾ ਹੈ। ਦੂਸਰੇ ਪਾਸੇ ਪਿੰਡ ਢੇਰੋ ਢੇਰੀ ਹੁੰਦੇ ਦਿਖਾਈ ਦੇ ਰਹੇ ਨੇ, ਜਿੱਥੇ ਪੰਜਾਬ ਦੇ ਵਿੱਚ ਇੱਕ ਵੱਡੀ ਕਰੋਪਤੀ ਆਉਣ ਦੀ ਗੱਲ ਕਰੀਏ ਤਾਂ ਉਹ ਆ ਚੁੱਕੀ ਹੈ, ਜਿੱਥੇ ਲੋਕਾਂ ਦੇ ਵਿੱਚ ਜਿਹੜੀ ਹੈ ਹਲਚਲ ਮੱਚੀ ਹੋਈ ਹੈ, ਲੋਕ ਸੇਫ ਜਗ੍ਹਾ ਤੇ ਪਹੁੰਚਣਾ ਚਾਹ ਰਹੇ ਨੇ। ਦੂਸਰੇ ਪਾਸੇ ਪਾਣੀ ਦਿਨ ਬ ਦਿਨ ਜਿਹੜਾ ਹੈ ਵੱਧਦਾ ਜਾ ਰਿਹਾ ਹੈ, ਲੇਕਿਨ ਜੇਕਰ ਇਸ ਪਾਣੀ ਦੀ ਕਿਸੇ ਹੋਰ ਪਾਸੇ ਵੰਡ ਹੋ ਸਕੇ ਤਾਂ ਸ਼ਾਇਦ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਦੀ ਜਿਹੜੀ ਹੈ ਜਾਨ ਬਚ ਸਕਦੀ ਹੈ। ਪਿੰਡ ਜਿਹੜੇ ਨੇ ਢੇਰੋ ਢੇਰੀ ਹੋ ਰਹੇ ਨੇ, ਉਹ ਵੀ ਕਿਤੇ ਨਾ ਕਿਤੇ ਬਚ ਸਕਦੇ ਨੇ। ਜੇਕਰ ਗੱਲ ਕਰੀਏ ਜਿੱਥੇ ਇੱਕ ਛੋਟਾ ਭਰਾ ਮੰਨਿਆ ਜਾਂਦਾ ਹਰਿਆਣੇ ਨੂੰ, ਤੇ ਹਰਿਆਣੇ ਨੂੰ ਪਾਣੀ ਦੇਣ ਦੀ ਗੱਲ ਕੀਤੀ ਗਈ, ਲੇਕਿਨ ਉੱਥੋਂ ਸਾਫ਼ ਇਨਕਾਰ ਹੋ ਗਿਆ ਹੈ। ਜੇਕਰ ਗੱਲ ਕਰੀਏ ਉੱਥੋਂ ਦੇ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ ਨਾਇਬ ਸੈਣੀ, ਹਾਲਾਂਕਿ ਕੱਲ੍ਹ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ, ਪੰਜਾਬ ਦੇ ਨਾਲ ਹੱਥ ਨਾਲ ਹੱਥ ਮਿਲਾ ਕੇ ਖੜ੍ਹੇ ਹਾਂ, ਲੇਕਿਨ ਉਹ ਸਿਰਫ ਗੱਲਾਂ ਹੀ ਸੀ। ਲੇਕਿਨ ਜਦੋਂ ਅੱਜ ਪੰਜਾਬ ਤੇ ਹਰਿਆਣੇ ਨੂੰ ਮੁੜ ਆਹਮੋ ਸਾਹਮਣੇ ਹੋਣਾ ਪਿਆ ਤਾਂ ਉਸ ਸੂਬੇ ਨੇ ਵਾਧੂ ਪਾਣੀ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਹੜ੍ਹ ਵਰਗੇ ਹਾਲਾਤਾਂ ਵਿੱਚ ਪੰਜਾਬ ਤੇ ਹਰਿਆਣਾ ਪਾਣੀ ਨੂੰ ਲੈ ਕੇ ਮੁੜ ਆਹਮੋ ਸਾਹਮਣੇ ਹੋ ਗਏ ਹਨ। ਹਰਿਆਣਾ ਨੇ BBMB ਨੂੰ ਇੱਕ ਪੱਤਰ ਲਿਖ ਕੇ ਕਿਹਾ ਕਿ ਹਰਿਆਣਾ ਦੀ ਮੰਗ ਮੁਤਾਬਕ ਬੋਰਡ ਵੱਲ ਘੱਟੋ ਘੱਟ ਪਾਣੀ ਛੱਡਿਆ ਜਾਵੇ। ਇਸ ਦੇ ਨਾਲ ਹੀ ਪੰਜਾਬ ਦਾ ਦੋਸ਼ ਹੈ ਕਿ ਹੁਣ ਪੰਜਾਬ ਸੰਕਟ ਵਾਲੀ ਸਥਿਤੀ ਵਿੱਚ ਇਕੱਲਾ ਛੱਡਿਆ ਜਾ ਰਿਹਾ, ਜਦੋਂ ਕਿ ਪਹਿਲਾਂ ਹੋਰ ਪਾਣੀ ਲਈ ਦਬਾਅ ਪਾਇਆ ਜਾ ਰਿਹਾ ਸੀ। ਤੇ ਹਰਿਆਣਾ ਸਿੰਚਾਈ ਅਤੇ ਜਲ ਸਰੋਤ ਵਿਭਾਗ ਦੇ ਪੱਤਰ ਲਿਖਿਆ ਕਿ ਹਰਿਆਣਾ ਲਈ ਪੰਜਾਬ ਦਾ ਨਿਕਾਸ 8894 ਕਿਊਸੈਕ ਦਰਜ ਕੀਤਾ ਗਿਆ ਸੀ, ਜਦੋਂ ਕਿ ਉਹਨਾਂ ਨੇ ਸਿਰਫ 7900 ਕਿਊਸੈਕ ਪਾਣੀ ਦੀ ਮੰਗ ਕੀਤੀ। ਵਿਭਾਗ ਨੇ ਕਿਹਾ ਕਿ 26 ਅਗਸਤ ਨੂੰ ਪਾਣੀ ਦੀ ਮੰਗ ਘਟਾ ਕੇ 7900 ਕਿਊਸੈਕ ਕਰ ਦਿੱਤਾ ਗਿਆ ਹੈ, ਪਰ ਪਾਣੀ ਦੇ ਨਿਕਾਸ ਨਹੀਂ ਘਟਿਆ। ਲਗਾਤਾਰ ਭਾਰੀ ਬਾਰਿਸ਼ ਕਾਰਨ ਪਾਣੀ ਦੀ ਮੰਗ ਕਾਫੀ ਘਟ ਗਈ। ਇਸ ਨੂੰ ਧਿਆਨ ਰੱਖਦੇ ਹੋਏ ਸਿਰਫ 6250 ਕਿਊਸੈਕ ਪਾਣੀ ਹੀ ਲੈਣ ਲਈ ਸਹਿਮਤ ਹੋਏ ਹਨ। ਤੇ ਦੂਸਰੇ ਪਾਸੇ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਹੜ੍ਹ ਵਰਗੀ ਸਥਿਤੀ ਨੂੰ ਮੱਦੇਨਜ਼ਰ ਨਹਿਰੀ ਪ੍ਰਣਾਲੀ ਅਤੇ ਆਲੇ ਦੁਆਲੇ ਦੀ ਆਬਾਦੀ ਨੂੰ ਸੁਰੱਖਿਆ ਯਕੀਨੀ ਬਣਾਉਣਾ ਜ਼ਰੂਰੀ ਹੈ। ਇਸ ਲਈ ਸੰਬੰਧਿਤ ਅਧਿਕਾਰੀਆਂ ਨੂੰ ਤੁਰੰਤ ਪ੍ਰਭਾਵ ਨਾਲ ਘੱਟੋ ਘੱਟ ਪਾਣੀ ਚਾਹੀਦਾ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਕਿਹਾ ਕਿ ਜਦੋਂ ਪੰਜਾਬ ਦੀ ਧਰਤੀ ਪਿਆਸੀ ਹੁੰਦੀ ਹੈ ਤਾਂ ਉਸਦੇ ਹੱਕ ਖੋਹੇ ਜਾਂਦੇ ਹਨ। ਜਦੋਂ ਚਾਰੇ ਪਾਸੇ ਪਾਣੀ ਪਾਣੀ ਹੁੰਦਾ ਤਾਂ ਪੰਜਾਬ ਇਕੱਲਾ ਛੱਡਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਹਰਿਆਣਾ ਨੂੰ ਭਾਖੜਾ ਤੇ ਹੋਰ ਪਾਣੀ ਲੈਣ ਲਈ ਅਪੀਲ ਕੀਤੀ, ਪੰਜਾਬ ਨੂੰ ਹੜ੍ਹਾਂ ਤੋਂ ਬਚਾਇਆ ਜਾ ਸਕੇ, ਪਰ ਹਰਿਆਣਾ ਪਾਣੀ ਦਾ ਕੋਟਾ ਘਟਾਉਣ ਦੀ ਮੰਗ ਕਰ ਰਿਹਾ ਹੈ। ਉਹਨਾਂ ਸਵਾਲ ਕੀਤਾ ਕਿ ਪੰਜਾਬ ਸਿਰਫ ਨੁਕਸਾਨ ਸਹਿਣ ਲਈ ਹੀ ਉੱਥੇ ਹੈ, ਹਰਿਆਣਾ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਮਦਦ ਦੀ ਪੇਸ਼ਕਸ਼ ਸਿਰਫ ਇੱਕ ਸਿਆਸੀ ਨਾਅਰਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦਾ ਪਾਣੀ ਲੈਣ ਲਈ ਸਾਫ਼ ਇਨਕਾਰ ਕਰ ਦਿੱਤਾ ਗਿਆ ਹਰਿਆਣਾ ਵੱਲੋਂ, ਜਿੱਥੇ ਹਰਿਆਣਾ ਪਾਣੀ ਦੀ ਮੰਗ ਲੈ ਕੇ ਵੱਡੀਆਂ ਵੱਡੀਆਂ ਜਿਹੜੀਆਂ ਸਿਆਸੀ ਪਾਰਟੀਆਂ ਅਕਸਰ ਜੁੜਦੀਆਂ ਨਜ਼ਰ ਆਉਂਦੀਆਂ, ਲੇਕਿਨ ਇਸ ਟਾਈਮ ਜਿੱਥੇ ਪੰਜਾਬ ਦੇ ਵਿੱਚ ਪਾਣੀ ਹੜ੍ਹਾਂ ਦੇ ਕਰਕੇ ਜਿਹੜੀ ਇੰਨੀ ਜ਼ਿਆਦਾ ਮਾਰ ਸਹਿ ਰਿਹਾ, ਉੱਥੇ ਇਕੱਲਾ ਛੱਡ ਦਿੱਤਾ ਗਿਆ, ਲੇਕਿਨ ਹਰਿਆਣੇ ਵੱਲੋਂ ਜਿਹੜਾ ਹੈ ਪਾਣੀ ਵੱਧ ਨਹੀਂ ਲਿਆ ਜਾ ਰਿਹਾ। ਧੰਨਵਾਦ।